ਜਿਸ ਤਰ੍ਹਾਂ ਕਿ ਅੱਜ ਕੰਗਨਾ ਰਣੌਤ ਬਠਿੰਡਾ ਦੇ ਵਿੱਚ ਅਦਾਲਤ ਦੇ ਵਿੱਚ ਪੇਸ਼ੀ ਦੇ ਲਈ ਪਹੁੰਚੇ ਸਨ, ਤਾਂ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਜਿਹੜੀਆਂ ਮੁਆਫੀ ਮੰਗੀ ਜਾਂਦੀ ਆ। ਦਰਅਸਲ ਕਿਸਾਨ ਮੋਰਚੇ ਦੇ ਵਿੱਚ ਇੱਕ ਬੀਬੀ ਮਹਿੰਦਰ ਕੌਰ ਨੂੰ ਉਹਨਾਂ ਦੇ ਵੱਲੋਂ ਸ਼ਹੀਨ ਬਾਗ ਵਾਲੀ ਬੀਬੀ ਕਹਿ ਕੇ ਅਤੇ ਸੌ ਰੁਪਏ ਤੇ ਹਰ ਧਰਨੇ ਦੇ ਵਿੱਚ ਜਾਣ ਵਾਲੀ ਬੀਬੀ ਕਿਹਾ ਸੀ, ਤਾਂ ਇਸ ਮਾਮਲੇ ਦੇ ਵਿੱਚ ਉਹਨਾਂ ਦੀ ਬਠਿੰਡਾ ਕੋਰਟ ਦੇ ਵਿੱਚ ਪੇਸ਼ੀ ਸੀ ਅਤੇ ਅੱਜ ਉਹ ਸਵੇਰੇ ਪੇਸ਼ੀ ਤੇ ਪਹੁੰਚੇ ਸਨ। ਤਾਂ ਪਿਛਲੇ ਚਾਰ ਸਾਲਾਂ ਤੋਂ ਇਹ ਮਾਮਲਾ ਜਿਹੜਾ ਉਹ ਕੋਰਟ ਦੇ ਵਿੱਚ ਸੀ, ਤਾਂ ਅੱਜ ਉਹਨਾਂ ਦੇ ਵੱਲੋਂ ਜਿਹੜੀ ਆ ਬੇਬੇ ਮਹਿੰਦਰ ਕੌਰ ਤਾਂ ਨਹੀਂ ਸਨ, ਪਰ ਉਹਨਾਂ ਦੇ ਪਤੀ ਸਨ, ਉਹਨਾਂ ਤੋਂ ਜਿਹੜੀ ਮੁਆਫੀ ਆ ਉਹ ਮੰਗੀ ਜਾਂਦੀ ਆ। ਤੇ ਉੱਥੇ ਹੀ ਕੰਗਨਾ ਰਣੌਤ ਨੇ ਵੀ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆ ਕਿਹਾ ਕਿ ਉਹ ਚਾਹੇ ਪੰਜਾਬ ਦੀਆਂ ਮਾਤਾਵਾਂ ਹੋਣ, ਚਾਹੇ ਹਿਮਾਚਲ ਦੀਆਂ ਮਾਤਾਵਾਂ ਹੋਣ, ਉਹਨਾਂ ਦੇ ਲਈ ਹਮੇਸ਼ਾ ਹੀ ਉਹ ਪੂਜਨੀਕ ਔਰਤਾਂ ਰਹੀਆਂ ਨੇ। ਤਾਂ ਇਸ ਤੋਂ ਇਲਾਵਾ ਜੇਕਰ ਮਹਿੰਦਰ ਕੌਰ ਜੀ ਦੇ ਪਤੀ ਦੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਕਿਹਾ ਕਿ ਕੰਗਨਾ ਰਣੌਤ ਨੇ ਮੁਆਫੀ ਤਾਂ ਮੰਗੀ ਹੈ, ਚਾਰ ਸਾਲ ਬਾਅਦ ਉਹਨਾਂ ਨੇ ਮੁਆਫੀ ਮੰਗੀ ਹੈ, ਪਰ ਮੁਆਫ ਕਰਨਾ ਜਾਂ ਨਹੀਂ ਕਰਨਾ ਇਹ ਹੁਣ ਉਹਨਾਂ ਦੇ ਵੱਲੋਂ ਜਿਹੜੀ ਆ ਰਾਏ ਉਹ ਕੀਤੀ ਜਾਵੇ।
ਪੇਸ਼ ਹੋਏ ਸੀਗੇ ਤਾਂ ਤੁਹਾਡੇ ਤੋਂ ਮਾਫੀ ਵੀ ਮੰਗੀ ਹੈ ਕੰਗਨਾ ਰਣੌਤ ਨੇ, ਤਾਂ ਕੀ ਲੱਗਦਾ ਹੈ ਤੁਹਾਨੂੰ?
ਮਾਫੀ ਤਾਂ ਮੰਗੀ ਆ ਜੀ, ਪਰ ਆਪ ਮਾਫੀ ਮੰਗੀ ਚਾਰ ਸਾਲ ਤੋਂ। ਐਸੇ ਪਹਿਲਾਂ ਚਾਰ ਸਾਲ ਪਿੱਛੇ ਵੀ ਉਹਨਾਂ ਨੇ ਗੱਲ ਕੀਤੀ ਸੀ। ਇੱਥੇ ਬਠਿੰਡਾ ਦੇ ਵਿੱਚ ਕੇਸ ਕੀਤਾ ਸੀ, ਫਿਰ ਉਹਨਾਂ ਨੇ ਹਾਈ ਕੋਰਟ ਚ ਲੈ ਕੇ, ਫਿਰ ਦਿੱਲੀ ਲੈ ਗਏ ਸੁਪਰੀਮ ਕੋਰਟ ਚ। ਹੁਣ ਆਉਂਦੇ ਸਾਨੂੰ ਰਾਜੀ ਕਰਨ ਮਾਫੀ ਮੰਗਦੇ ਆ।
ਨੀਵੇਂ ਕਰ ਲਓ ਥੋੜੇ ਜਿਹਾ ਮਾਈਕ।
ਚਾਰ ਸਾਲ ਤੋਂ ਤੱਕ ਉਹਨਾਂ ਨੇ ਗੱਲ ਨਹੀਂ ਕੀਤੀ।
ਕੀ ਹੁਣ ਤੁਸੀਂ ਮਾਫ ਕਰੋਗੇ ਜਾਂ ਨਹੀਂ?
ਹੁਣ ਫਿਰ ਰਾਏ
ਇਹ ਪਰਮਾਤਮਾ ਨੂੰ ਪਤਾ ਜਾਂ ਸਾਰਿਆਂ ਨੂੰ, ਮੇਰੇ ਕਦੇ ਦਾ।
ਬੇਬੇ ਨੇ ਕਿਹਾ ਸੀਗਾ ਨਾ, ਮਾਤਾ ਨੇ, ਕਿ ਵੀ ਜੇ ਮਾਫੀ ਮੰਗੂ ਤਾਂ ਅਸੀਂ ਪਰਿਵਾਰਕ ਤੌਰ ਦੇ ਉੱਤੇ ਇੱਕ ਵਾਰੀ ਬਹਿ ਕੇ ਗੱਲਬਾਤ ਕਰਾਂਗੇ, ਉਸ ਤੋਂ ਬਾਅਦ ਫਿਰ ਸੋਚਾਂਗੇ ਵੀ ਮਾਫ ਕਰਨਾ ਜਾਂ ਨਹੀਂ।
ਮੇਰੀ ਗੱਲ ਸੁਣੋ ਵੀ ਉਹ ਠੀਕ ਹੈ ਗੱਲ।
ਪਰਿਵਾਰ ਪਰਿਵਾਰ ਫੈਸਲਾ ਕਰੂਗਾ।
ਅੱਜ ਤਾਂ ਪਹਿਲੀ ਵਾਰੀ ਆਏ ਆ, ਆਪ ਤੱਕ ਅਸੀਂ ਤਾਂ ਬਾਹਰ ਹੀ ਸੀਗੇ। ਬਾਹਰ ਮੈਂ ਆਇਆ, ਆਪ ਲੈ ਕੇ ਬਿਮਾਰ ਆ।
ਠੀਕ ਠੀਕ।
ਮੈਂ ਤਾਂ ਤੇ ਘਰੇ ਵੀ ਨਹੀਂ ਗਿਆ।
ਨਹੀਂ, ਹੁਣ ਘਰੇ ਰਾਏ ਕਰੋਗੇ ਜਾ ਕੇ ਫਿਰ?
ਹਾਂਜੀ,
ਰਾਏ ਕਰੋਗੇ ਘਰੇ ਘਰੇ ਜਾ ਕੇ?
ਘਰੇ ਰਹਿ ਕਰੋਗੇ, ਪਾਰਟੀ ਨਾਲ ਰਹਿ ਕਰੋਗੇ, ਕਿਸਾਨ ਯੂਨੀਅਨ ਨਾਲ?
ਪੱਕਾ ਕਰਾਂਗੇ ਜੀ।
ਠੀਕ ਹੈ।